ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ, ਕਿਲ੍ਹੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਦੁਕਾਨ ਦੇ ਉੱਪਰ ਭਾਈ ਅੱਜ ਸਵੇਰੇ ਆ ਗਏ ਸੀ। ਵੈਸੇ ਇਹ ਚਿਕਨ ਦੇ ਕੱਟ ਪੀਸ ਹੈ, ਚਿਕਨ ਦਾ ਕੰਮ ਹੋਇਆ ਹੋਇਆ ਉੱਪਰ, ਚਿਕਨ ਦਾ ਵਰਕ ਹੈ। ਰੰਗ ਡਿਜ਼ਾਈਨ ਬਹੁਤ ਸੋਹਣੇ ਹੈ। 150 ਰੁਪਏ ਮੀਟਰ ਵਾਲਾ ਕੱਪੜਾ ਹੈ, ਆਪਾਂ ਨੂੰ ਮਿਲੂਗਾ ਸਿਰਫ 50 ਰੁਪਏ ਮੀਟਰ ਦੇ ਵਿੱਚ। ਇਹ ਪੀਸਾਂ ਦੇ ਵਿੱਚ ਆਇਆ ਭਾਈ ਜੀ, ਕੱਟ ਪੀਸਾਂ ਦੇ ਵਿੱਚ ਬਹੁਤ ਸੋਹਣਾ। ਤੁਸੀਂ ਸ਼ਰਟਾਂ, ਪਲਾਜੋ ਜੋ ਵੀ ਬਣਾ ਸਕਦੇ ਹੋ। ਦੇਖ ਲਓ, ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਦੇ ਵਿੱਚ ਦੇਵਾਂਗੇ ਤੁਹਾਨੂੰ, ਚਿਕਨ ਵਰਕ ਵਾਲੇ। ਦੇਖੋ, ਸਿਰਫ 50 ਰੁਪਏ ਮੀਟਰ ਵੀਰੇ ਇਹ ਕੱਟ ਪੀਸ, ਪਰ ਕੱਟਿਆ ਨਹੀਂ ਜਾਣਾ। 2.5 ਤੋਂ 3 ਮੀਟਰ, 4 ਮੀਟਰ ਤੱਕ ਵੀ ਪੀਸ ਹੈਗੇ ਆ ਵਿੱਚ, 2.5 ਤੋਂ ਪਲੱਸ ਮਿਲਣਗੇ ਪੀਸ। ਸਿਰਫ 50 ਰੁਪਏ ਮੀਟਰ ਦੇ ਵਿੱਚ, 150 ਰੁਪਏ ਮੀਟਰ ਵਾਲਾ ਕੱਪੜਾ ਬਈ, ਸਿਰਫ 50 ਰੁਪਏ ਮੀਟਰ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਨ੍ਹਾਂ ਭੈਣਾਂ ਨੇ ਲੈਣੇ ਆ, ਉਹ ਸਾਡੇ ਨਾਲ ਸਵੇਰੇ ਆ ਕੇ ਦੁਕਾਨ ਤੋਂ ਖਰੀਦ ਸਕਦੇ ਹੋ। ਬਹੁਤ ਸੋਹਣੇ ਕਲਰ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ, ਸਿਰਫ 50 ਰੁਪਏ ਮੀਟਰ।